ਸੋ ਆਈਏ ਅੱਜ ਅਸੀਂ ਛੇਵੇਂ ਵਚਨ ਵੱਲ ਚੱਲਾਂਗੇ, ਪ੍ਰਭੂ ਦੇ ਵਚਨ ਚ ਜਲਦੀ ਪੜਾਂਗੇ। ਪੜਾਂਗੇ ਖੁਦਾ ਦੇ ਕਲਾਮ ਚ ਯੂਹੰਨਾ ਦੀ ਇੰਜੀਲ ਉਸ ਦਾ ਉੱਨੀ ਅਧਿਆਇ ਉਸ ਦਾ ਤੀਹ ਵਚਨ ਪੜਾਂਗੇ।
ਸੋ ਜਦ ਯੀਸ਼ੂ ਨੇ ਸਿਰਕਾ ਲਿਆ ਤਾਂ ਆਖਿਆ, "ਪੂਰਾ ਹੋਇਆ ਹੈ।"
ਹਾਂਜੀ।
ਤਦ ਉਹਨੇ ਸਿਰ ਨਿਵਾ ਕੇ ਜਾਨ ਦੇ ਦਿੱਤੀ।
ਆਮੀਨ। ਇਧਰ ਛੇਵਾਂ ਵਚਨ ਪ੍ਰਭੂ ਯੀਸ਼ੂ ਨੇ ਕੀ ਬੋਲਿਆ? ਸਭ ਕੁਝ। ਪ੍ਰਭੂ ਯੀਸ਼ੂ ਨੇ ਕਿਹੜਾ ਵਚਨ ਬੋਲਿਆ? ਸਭ ਕੁਝ ਪੂਰਾ ਹੋ ਗਿਆ। ਧਿਆਨ ਦੇ ਕੇ ਸਭ ਨੇ ਸਿੱਖਣਾ। ਪ੍ਰਭੂ ਯੀਸ਼ੂ ਆਪਣਾ ਪ੍ਰਾਣ ਦੇਣ ਤੋਂ ਪਹਿਲਾਂ ਕੀ ਵਚਨ ਬੋਲਦਾ ਹੈ? ਸਭ ਕੁਝ ਪੂਰਾ ਹੋਇਆ। ਜਿਸ ਤਰ੍ਹਾਂ ਅਸੀਂ ਕੋਈ ਕੰਮ ਆਰੰਭ ਕਰਦੇ ਹਾਂ, ਸਪੋਜ਼ ਕਰ ਲਓ ਕੋਈ ਬੰਦਾ ਘਰ ਬਣਾ ਰਿਹਾ ਹੈ, ਘਰ ਬਣਾਉਣ ਸਮੇਂ ਜੇ ਲੈਂਟਰ ਹੀ ਪਿਆ, ਲੇਕਿਨ ਆਪਾਂ ਜਦ ਪੁੱਛੀ ਘਰ ਕੰਪਲੀਟ ਹੋ ਗਿਆ, ਬੋਲਦੇ ਨਹੀਂ ਅਜੇ ਅਧੂਰਾ। ਲੇਕਿਨ ਸਾਰਾ ਕੰਪਲੀਟ ਹੋ ਤਾਂ ਬੋਲਦੇ ਘਰ ਵਾਲਾ ਕੀ ਬੋਲਦਾ, ਸਭ ਕੁਝ ਕੀ ਹੋ ਗਿਆ, ਹੁਣ ਨਿਬੜਿਆ ਕੰਮ। ਪ੍ਰਭੂ ਯੀਸ਼ੂ ਦੇ ਇਹ ਵਚਨ ਬੋਲਣ ਦੇ ਪਿੱਛੇ ਦਾ ਕਾਰਨ ਕੀ ਹੈ? ਸਭ ਕੁਝ ਪੂਰਾ ਹੋ ਗਿਆ ਦਾ ਮਤਲਬ ਕੀ ਹੈ? ਮੈਂ ਜੋ ਕੰਮ ਆਰੰਭ ਕੀਤਾ ਸੀ ਉਹ ਕੰਮ ਮੈਂ ਖਤਮ ਕਰ ਚੁੱਕਾ ਹਾਂ। ਜਿਸ ਕੰਮ ਲਈ ਮੈਂ ਇਸ ਜਗਤ ਵਿੱਚ ਆਇਆ ਉਹ ਕੰਮ ਨੂੰ ਮੈਂ ਪੂਰਾ ਕਰ ਚੁੱਕਾ ਹਾਂ। ਇਸ ਲਈ ਲਾਸਟ 'ਚ ਕਰੂਸ ਤੇ ਪ੍ਰਾਣ ਤਿਆਗਣ ਤੋਂ ਪਹਿਲਾਂ ਕੀ ਬੋਲਦਾ ਹੈ? ਸਭ ਕੁਝ ਪੂਰਾ ਹੋਇਆ। ਬੋਲੋ ਹਾਲੇਲੂਇਆ। ਪ੍ਰਭੂ ਯੀਸ਼ੂ ਐਵੇਂ ਨਹੀਂ ਬੋਲਿਆ ਸਭ ਕੁਝ ਪੂਰਾ ਹੋਇਆ। ਉਹੀ ਬੋਲ ਸਕਦਾ ਜਿਸ ਨੇ ਸਭ ਕੁਝ ਪੂਰਾ ਕੀਤਾ। ਸਭ ਕੁਝ ਪੂਰਾ ਕਰਨ ਦਾ ਮਤਲਬ ਜਦ ਅਸੀਂ ਪਿੱਛੇ ਚੱਲਦੇ ਹਾਂ ਤਾਂ ਅਦਨ ਦੇ ਬਾਗ ਦੇ ਵਿੱਚ ਜਦ ਆਦਮ ਨੇ ਪਾਪ ਕੀਤਾ, ਆਦਮ ਦੇ ਪਾਪ ਦੇ ਕਾਰਨ ਜਦ ਆਦਮ ਪਰਮੇਸ਼ਰ ਦੇ ਸਾਹਮਣੇ ਲੁਕ ਰਿਹਾ, ਪਰਮੇਸ਼ਰ ਬੋਲਦਾ ਤੂੰ ਹੇ ਆਦਮ ਤੂੰ ਕਿੱਥੇ ਹੈ? ਕਹਿੰਦਾ ਤੇਰੀ ਆਵਾਜ਼ ਸੁਣ ਕੇ ਮੈਨੂੰ ਡਰ ਲੱਗਦਾ। ਕਹਿੰਦਾ ਹੇ ਪਰਮੇਸ਼ਰ ਮੈਂ ਨੰਗਾ। ਕਹਿੰਦਾ ਤੈਨੂੰ ਕਿਹਨੇ ਦੱਸਤਾ? ਆਦਮ ਨੂੰ ਜਦ ਪਹਿਚਾਣ ਆਈ ਕਿ ਮੈਂ ਨੰਗਾ, ਤਾਂ ਆਦਮ ਖੁਦ ਫੰਗੂੜੀ ਦੇ ਪੱਤੇ ਵਲੇਟ ਰਿਹਾ ਹੈ। ਪਰ ਫਿਰ ਵੀ ਤਰਸਵਾਨ ਪਰਮੇਸ਼ਰ ਨੇ ਫੰਗੂੜੀ ਦੇ ਪੱਤੇ ਨਹੀਂ, ਇਹਨੂੰ ਚਮੜੇ ਦੇ ਵਸਤਰ ਪਵਾ ਕੇ ਪਰਮੇਸ਼ਰ ਨੇ ਅਦਨ ਦੇ ਬਾਗ ਚੋਂ ਬਾਹਰ ਕੱਢਿਆ। ਪੜਾਂਗੇ ਖੁਦਾ ਦੇ ਵਚਨ ਚੋਂ ਉਤਪਤੀ ਕਿਤਾਬ ਤਿੰਨ ਦੇ ਉਸਤੇ ਇੱਕੀ ਵਚਨ, ਤਿੰਨ ਦੇ ਇੱਕੀ ਵਚਨ, ਤਿੰਨ ਇੱਕੀ।
ਤਾਂ ਯਹੋਵਾ ਪਰਮੇਸ਼ਵਰ ਨੇ ਆਦਮੀ ਅਤੇ ਉਹਦੀ ਤੀਵੀਂ ਲਈ ਚਮੜੇ ਦੇ ਚੋਲੇ ਬਣਾ ਕੇ।
ਹਾਂਜੀ। ਹਾਂਜੀ। ਆਮੀਨ। ਪਹਿਲਾ ਟੇਲਰ ਕੌਣ ਹੈ? ਪਹਿਲਾ ਦਰਜੀ ਕੌਣ ਹੈ? ਲਿਖਿਆ ਪਰਮੇਸ਼ਰ ਨੇ ਆਦਮ ਅਤੇ ਉਹਦੀ ਤੀਵੀਂ ਦੇ ਲਈ ਚਮੜੇ ਦੇ ਵਸਤਰ ਬਣਾ ਕੇ। ਤੁਸੀਂ ਦੇਖੋ ਪਰਮੇਸ਼ਰ ਕਿੰਨਾ ਪਿਆਰ ਕਰਨ ਵਾਲਾ। ਆਦਮ ਨੇ ਪਾਪ ਕੀਤਾ ਹੈ, ਆਦਮ ਨੇ ਪਰਮੇਸ਼ਰ ਨਾਲ ਰਿਸ਼ਤਾ ਤੋੜ ਲਿਆ ਹੈ। ਜਿਸ ਨੂੰ ਉਸਨੇ ਆਪਣੇ ਸਰੂਪ ਤੇ ਆਪਣੇ ਵਰਗਾ ਬਣਾਇਆ ਸੀ, ਉਹ ਪਰਮੇਸ਼ਰ ਤੋਂ ਦੂਰ ਚਲਾ ਗਿਆ। ਫਿਰ ਵੀ ਪਿਆਰ ਕਰਨ ਵਾਲਾ ਪਰਮੇਸ਼ਰ ਉਸ ਆਦਮ ਔਰ ਹੱਵਾ ਲਈ ਕੀ ਬਣਾ ਰਿਹਾ ਹੈ? ਜਿਸ ਪਰਮੇਸ਼ਰ ਜਿਸ ਆਦਮ ਨੇ ਪਰਮੇਸ਼ਰ ਨੂੰ ਛੱਡਤਾ, ਆਪਣੀ ਮਰਜ਼ੀ ਨਾਲ ਫਲ ਤੋੜ ਕੇ ਖਾ ਲਿਆ। ਤੁਸੀਂ ਇਹ ਹਿਸਾਬ ਲਾਓ, ਇਹ ਕਲਪਨਾ ਕਰੋ, ਇੱਕ ਪੁੱਤਰ ਆਪਣੇ ਬਾਪ ਨੂੰ ਛੱਡ ਕੇ ਹਮੇਸ਼ਾ ਲਈ ਘਰੋਂ ਚੱਲਿਆ ਹੋਵੇ ਔਰ ਉਸ ਮਾਂ-ਬਾਪ ਦਾ ਹਾਲ ਕੀ ਹੋਏਗਾ? ਬੋਲੋ। ਸਦਾ ਲਈ। ਔਰ ਫਿਰ ਵੀ ਉਹ ਪਿਓ ਗੁੱਸੇ ਨਾਲ ਨਹੀਂ ਕੱਢ ਰਿਹਾ, ਬੇਟਾ ਰੁਕ ਜਾ, ਜਾਣ ਲੱਗਿਆ ਇੱਕ ਤੇਰੇ ਲਈ ਮੈਂ ਕੱਪੜਾ ਸਵਾਂਗ ਸੀ ਰਿਹਾ, ਉਹ ਪਾ ਕੇ ਜਾਈਂ। ਤੂੰ ਜਾਣਾ ਤਾਂ ਹੈ, ਤੂੰ ਮੈਨੂੰ ਹਮੇਸ਼ਾ, ਕਿਉਂਕਿ ਤੇਰਾ ਮੇਰੇ ਨਾਲ ਰਿਸ਼ਤਾ ਟੁੱਟ ਗਿਆ, ਆਪਾਂ ਹਮੇਸ਼ਾ ਇਕੱਠੇ ਰਹਿੰਦੇ ਸੀ, ਮੈਂ ਰੋਜ਼ ਆਣ ਕੇ ਦਿਨ ਦੇ ਠੰਡੇ ਸਮੇਂ ਤੇਰੇ ਨਾਲ ਸੰਗਤੀ ਕਰਦਾ ਸੀ, ਅੱਜ ਤੋਂ ਬਾਅਦ ਤੇਰਾ ਔਰ ਮੇਰਾ ਰਿਸ਼ਤਾ ਨਹੀਂ ਰਹੇਗਾ। ਜਾਣ ਤੋਂ ਪਹਿਲਾਂ ਫਿਰ ਵੀ ਕੀ ਬੋਲਦਾ? ਰੁਕ ਜਾ, ਤੇਰੇ ਲਈ ਮੈਂ ਵਸਤਰ ਤਿਆਰ ਕਰ ਰਿਹਾ ਹਾਂ। ਲਿਖਿਆ ਪਰਮੇਸ਼ਰ ਨੇ ਆਦਮ ਦੇ ਲਈ ਉਹ ਵਸਤਰ, ਚਮੜੇ ਦੇ ਵਸਤਰ, ਔਰ ਚਮੜਾ ਆਉਣਾ ਕਿੱਥੋਂ? ਅਗਰ ਚਮੜੇ ਦੇ ਵਸਤਰ ਚਾਹੀਦੇ ਹੈ ਤਾਂ ਜਾਨਵਰ ਮਾਰਨਾ ਪਏਗਾ। ਖੱਲ ਕਿੰਦੀ ਹੈ? ਜਾਨਵਰ ਦੀ ਆਉਣੀ। ਅਗਰ ਚਮੜਾ ਚਾਹੀਦਾ ਤਾਂ ਪਹਿਲਾਂ ਕੀ ਕਰਨਾ? ਇੱਕ ਜਾਨਵਰ ਮਾਰਨਾ। ਪਰਮੇਸ਼ਰ ਸਵੈਮ ਖੁਦ ਇੱਕ ਜਾਨਵਰ ਨੂੰ ਕੱਟ ਕੇ ਉਹਦਾ ਚਮੜਾ ਲੈ ਕੇ ਆਦਮ ਨੂੰ ਪਵਾ ਕੇ ਬਾਹਰ ਕੱਢ ਰਹੇ ਆ। ਔਰ ਇਹਦੀ ਡੈਪਥ ਨੂੰ ਸਮਝਣਾ, ਗਹਿਰਾਈ ਨੂੰ। ਕਿਉਂ ਪਰਮੇਸ਼ਰ ਜਾਨਵਰ ਨੂੰ ਕੱਟ ਰਿਹਾ? ਪਰਮੇਸ਼ਰ ਸ਼ੁਰੂ ਤੋਂ ਹੀ ਪਾਪ ਦੀ ਸਜ਼ਾ ਖੂਨ ਦੇਣਾ ਪਏਗਾ। ਅਗਰ ਆਦਮ ਤੇਰਾ ਨੰਗਾਪਨ ਢਕਣਾ ਹੈ ਤਾਂ ਤੇਰੇ ਲਈ ਜਾਨਵਰ ਕੱਟਣਾ ਜ਼ਰੂਰੀ ਹੈ। ਆਦਮ ਅਗਰ ਤੈਨੂੰ ਢਕਣਾ ਹੈ ਤਾਂ ਤੇਰੇ ਨੰਗੇਪਨ ਨੂੰ ਢਕਣਾ ਹੈ ਤਾਂ ਤੇਰੇ ਲਈ ਚਮੜੇ ਦਾ ਵਸਤਰ ਹੋਣਾ, ਤੇ ਚਮੜੇ ਦਾ ਵਸਤਰ ਤਦ ਹੀ ਆਏਗਾ ਜੇਕਰ ਤੇਰੇ ਲਈ ਖੂਨ ਬਹਾਇਆ ਜਾਏਗਾ, ਜਾਨਵਰ ਕੱਟਿਆ ਜਾਏਗਾ। ਪਹਿਲੇ ਆਦਮ ਨੂੰ ਆਦਮ ਨੂੰ ਢੱਕਣ ਦੇ ਲਈ ਪਰਮੇਸ਼ਰ ਨੇ ਜਾਨਵਰ ਮਾਰ ਕੇ ਉਹਦਾ ਚਮੜਾ ਨੂੰ ਪਵਾਇਆ।
ਕੰਮ ਆਰੰਭ ਹੈ। ਇਸੇ ਲਈ ਜਦ ਪਰਮੇਸ਼ਰ ਆਦਮ ਬਾਹਰ ਚਲਾ ਗਿਆ, ਆਦਮ ਨੇ ਆਪਣੇ ਬੱਚਿਆਂ ਨੂੰ ਸਿਖਾਇਆ। ਬਾਈਬਲ ਦੇ ਅੰਦਰ ਛੋਟੀਆਂ-ਛੋਟੀਆਂ ਗੱਲਾਂ ਨਹੀਂ ਲਿਖੀਆਂ, ਲੇਕਿਨ ਅਗਰ ਅਸੀਂ ਵਚਨ ਨੂੰ ਪੂਰੀ ਪਿਕਚਰ ਨੂੰ ਸਮਝਦੇ ਹਾਂ ਤਾਂ ਸਾਡੇ ਸਾਹਮਣੇ ਸ਼ੀਸ਼ਾ ਸਾਹਮਣੇ ਆ ਜਾਏਗਾ। ਆਦਮ ਦੇ ਦੋ ਬੇਟੇ ਕੈਨ ਔਰ ਹਾਬਲ ਪ੍ਰਭੂ ਦੇ ਸਾਹਮਣੇ ਗਏ ਬਲੀ ਲੈ ਕੇ। ਇਹ ਆਪਣੇ ਆਪ ਨਹੀਂ ਗਏ, ਇਹਨਾਂ ਨੂੰ ਕਿਸੇ ਨੇ ਕੀ ਕੀਤਾ? ਬੋਲੀਏ ਜੀ, ਸਿਖਾਇਆ। ਕਿਹਨੇ ਸਿਖਾਇਆ? ਆਦਮ ਨੇ ਸਿਖਾਇਆ। ਪਰਮੇਸ਼ਰ ਨੇ ਸਾਡੇ ਲਈ ਜਾਨਵਰ ਕੱਟ ਕੇ ਬਾਹਰ ਫੇਰ ਕੱਢਿਆ ਸੀ। ਇਸ ਲਈ ਜਦ ਹਾਬਲ ਜਾਨਵਰ ਕੱਟ ਕੇ ਲੈ ਕੇ ਗਿਆ, ਕੈਨ ਆਪਣੀ ਖੇਤੀਬਾੜੀ ਚੋਂ ਲੈ ਕੇ ਗਿਆ। ਪਾਪ ਦੇ ਲਈ ਜਾਨਵਰ ਕੱਟਿਆ ਜਾਂਦਾ ਹੈ। ਫਿਰ ਚਲਦੇ ਚਲਦੇ ਵਿਵਸਥਾ ਆ ਗਈ। ਵਿਵਸਥਾ ਦੇ ਵਿੱਚ ਪਰਮੇਸ਼ਰ ਨੇ ਨਿਯਮ ਦੇਤਾ, ਅਗਰ ਕੋਈ ਪਾਪ ਕਰਦਾ ਹੈ, ਅਗਰ ਉਸ ਪਾਪ ਨੂੰ ਢੱਕਣਾ ਹੈ ਤਾਂ ਉਹਦੇ ਲਈ ਫਿਰ ਜਾਨਵਰ ਕੱਟਣਾ ਜ਼ਰੂਰੀ ਹੈ। ਅਗਰ ਉਹਦੀ ਪਾਪ ਨੂੰ ਸਜ਼ਾ ਨਹੀਂ ਮਿਲਣੀ ਤਾਂ ਜਾਨਵਰ ਕੱਟਣਾ, ਲਹੂ ਬਹਾਇਆ ਜਾਣਾ। ਇਸ ਲਈ ਮੰਦਰ ਦੇ ਵਿੱਚ ਪ੍ਰਤੀ ਦਿਨ ਕਿੰਨੇ ਕੁ ਜਾਨਵਰ ਕੱਟੇ ਜਾਂਦੇ, ਕਿਉਂਕਿ ਇਨਸਾਨ ਪਾਪ ਦਾ ਗੁਲਾਮ ਹੈ। ਪਾਪ ਕਰਦਾ ਹੈ, ਫਿਰ ਬਲੀ ਲੈ ਕੇ ਆਉਂਦਾ, ਬਲੀ ਕੱਟੀ ਜਾਂਦੀ ਹੈ, ਖੂਨ ਵਹਾਇਆ ਜਾਂਦਾ, ਫਿਰ ਜਾ ਕੇ ਇਨਸਾਨ ਕੀ ਕਰਦਾ ਹੈ? ਪਾਪ ਕਰਦਾ ਹੈ। ਔਰ ਮੰਦਰ ਖੂਨ ਨਾਲ ਹੀ ਭਰਿਆ ਰਹਿੰਦਾ। ਇਸ ਮੰਦਰ 'ਚ ਇੰਨਾ ਲਹੂ ਕਿਉਂ ਹੈ? ਇਹ ਮੰਦਰ 'ਚ ਇੰਨਾ ਲਹੂ ਇਹ ਪ੍ਰਗਟ ਕਰਦਾ ਹੈ, ਇਨਸਾਨ ਤੂੰ ਪਾਪ ਦਾ ਗੁਲਾਮ ਹੈ। ਤੇਰੇ ਪਾਪ ਨੂੰ ਢੱਕਣ ਲਈ ਰੋਜ਼ ਜਾਨਵਰ ਕੱਟੇ ਜਾ ਰਹੇ ਹੈ। ਇਸੇ ਲਈ ਇਹ ਸਭ ਕੰਮ ਚੱਲਦੇ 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 ਜੋ ਚੱਲਦਾ ਆ ਰਿਹਾ ਸੀ, ਆਦਿ ਵਚਨ ਦੇਹ ਧਾਰ ਕੇ ਇਸ ਸੰਸਾਰ 'ਚ ਪ੍ਰਗਟ ਹੋਇਆ। ਉਸ ਦਾ ਨਾਮ ਪ੍ਰਭੂ ਯੀਸ਼ੂ। ਯੂਹੰਨਾ ਇੱਕ ਦਾ ਚੌਦਾਂ ਵਚਨ ਪੜ੍ਹਦੇ ਆ, ਉਸ ਆਦਿ ਵਚਨ ਨੇ ਇਸ ਸੰਸਾਰ 'ਚ ਦੇਹ ਧਾਰੀ। ਉਹ ਕਿਉਂ ਆਇਆ? ਉਸ ਕੰਮ ਨੂੰ ਪੂਰਾ ਕਰਨ ਦੇ ਲਈ ਆਇਆ ਜੋ ਅਦਨ ਦੇ ਬਾਗ 'ਚੋਂ ਚੱਲਦਾ ਆ ਰਿਹਾ ਹੈ, ਉਹਦਾ ਨਿਪਟਾਰਾ ਕਰਨ ਦੇ ਲਈ ਆਇਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਜਦ ਸੇਵਕਾਈ ਕਰਦੇ ਸਮੇਂ ਸੇਵਾ ਕਰਦਾ ਰਿਹਾ, ਸੇਵਕਾਈ ਕਰਦੇ ਕਰਦੇ ਜਿਸ ਕੰਮ ਲਈ ਆਇਆ ਉਹ ਕੰਮ ਆਰੰਭ ਕੀਤਾ ਉਹਨੇ। ਯੂਹੰਨਾ ਨੇ ਤੁਹਾਨੂੰ ਆਉਂਦੇ ਨੂੰ ਪਹਿਚਾਨ ਲਿਆ। ਜਦ ਯੀਸ਼ੂ ਆ ਰਿਹਾ, ਯੂਹੰਨਾ ਵੇਖ ਕੇ ਬੋਲਦਾ, ਉਹ ਜਗਤ ਦਾ ਮੇਮਣਾ ਜਿਹੜਾ ਪਾਪ ਪੂਰੇ ਸੰਸਾਰ ਦੇ ਪਾਪ ਨੂੰ ਆਪਣੇ ਉੱਤੇ ਲਈ ਜਾਂਦਾ ਹੈ।
ਯੀਸ਼ੂ ਨੂੰ ਹਰ ਕੋਈ ਸਮਝ ਨਹੀਂ ਸਕਿਆ। ਸਿਰਫ ਯਹੂਨਾ ਨੇ ਬੋਲਿਆ, ਇਹ ਜਗਤ ਦਾ ਮੇਮਣਾ ਜਿਹੜਾ ਸੰਸਾਰ ਦੇ ਕੀ ਲੈ ਜਾਂਦਾ ਹੈ। ਲੋਕਾਂ ਨੂੰ ਤਾਂ ਇਹ ਬਿਮਾਰੀ ਤੋਂ ਚੰਗਿਆਈ ਦੇਣ ਵਾਲਾ ਨਜ਼ਰ ਆਉਂਦਾ ਸੀ, ਲੋਕਾਂ ਨੂੰ ਤਾਂ ਇਹ ਮੁਰਦਿਆਂ ਨੂੰ ਜਿੰਦਾ ਕਰਨ ਵਾਲਾ ਸਿਰਫ ਨਜ਼ਰ ਆਉਂਦਾ, ਲੋਕਾਂ ਨੂੰ ਤੇ ਪੰਜ ਰੋਟੀਆਂ ਦੋ ਮੱਛੀਆਂ ਲੈ ਕੇ ਰਜਾਉਣ ਵਾਲੇ ਨਜ਼ਰ ਆਉਂਦਾ। ਅੱਜ ਵੀ ਸਭ ਲੋਕਾਂ ਨੂੰ ਸਮਝ ਨਹੀਂ ਆਏਗੀ ਕਿ ਯੀਸ਼ੂ ਕੌਣ ਹੈ। ਜ਼ਿਆਦਾਤਰ ਲੋਕਾਂ ਨੂੰ ਇਹ ਸਮਝ ਆਉਂਦੀ ਇਹ ਬਰਕਤਾਂ ਦੇਣ ਵਾਲਾ, ਜ਼ਿਆਦਾਤਰ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਭੂਤਾਂ ਕੱਢਣ ਵਾਲਾ, ਜ਼ਿਆਦਾਤਰ ਲੋਕ ਇਹ ਸਮਝਦੇ ਕਿ ਸ਼ੈਤਾਨੀ ਸ਼ਕਤੀ ਛੁਡਾਉਣ ਵਾਲਾ, ਜ਼ਿਆਦਾਤਰ ਇਹ ਸਮਝਦੇ ਕਿ ਕਾਰੋਬਾਰ ਚਲਾਉਣ ਵਾਲਾ। ਲੇਕਿਨ ਗਿਣੇ ਚੁਣੇ ਲੋਕਾਂ ਨੂੰ ਸਮਝ ਆ ਗਈ ਯੀਸ਼ੂ ਮਸੀਹ ਕੌਣ ਹੈ, ਮੇਰੇ ਪਾਪਾਂ ਨੂੰ ਆਪਣੇ ਉੱਪਰ ਉਠਾਉਣ ਵਾਲਾ ਪ੍ਰਭੂ ਹੈ। ਉਹ ਹੀ ਵਿਸ਼ਵਾਸ ਦੇ ਪਿੱਛੇ ਚੱਲਦੇ ਹੈ ਜਿਨ੍ਹਾਂ ਨੂੰ ਸਮਝ ਆ ਗਈ ਮੇਰੇ ਪਾਪਾਂ ਨੂੰ ਉਠਾਉਣ ਵਾਲਾ ਪ੍ਰਭੂ ਯੀਸ਼ੂ ਹੈ, ਉਹ ਕਦੀ ਵੀ ਛੱਡ ਕੇ ਉਹਨੂੰ ਪਿੱਛੇ ਨਹੀਂ ਜਾਂਦੇ। ਔਰ ਅਸਲੀ ਅੱਖਾਂ ਉਹਦੀਆਂ ਖੁੱਲੀਆਂ ਜਿਹਨੂੰ ਸਮਝ ਆ ਗਈ ਯੀਸ਼ੂ ਕੌਣ ਹੈ। ਜਿਹਨੂੰ ਸਮਝ ਆ ਗਈ ਉਹ ਯੀਸ਼ੂ ਦੇ ਲਈ ਆਪਣੀ ਜਾਨ ਦੇ ਲਈ ਖੜਾ ਹੈ। ਇਸ ਲਈ ਇੱਕ ਵਚਨ ਪੜਾਂਗੇ, ਯਸ਼ਾਯਾ ਦੀ ਕਿਤਾਬ ਉਸ ਦਾ ਤਰਵੰਜਾ ਦੇ ਉਸ ਦਾ ਪੰਜ ਔਰ ਛੇ ਵਚਨ। ਯਸ਼ਾਯਾ ਦੀ ਕਿਤਾਬ ਤਰਵੰਜਾ ਦਾ ਪੰਜ ਔਰ ਛੇ ਵਚਨ।
ਪਰ ਉਹ ਸਾਡੇ ਅਪਰਾਧਾਂ ਲਈ ਕਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ। ਸਾਡੀ ਸ਼ਾਂਤੀ ਲਈ ਉਸ ਉੱਤੇ ਤਾੜਨਾ ਹੋਈ ਅਤੇ ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ।
ਹੂੰ ਹਾਂ, ਪੰਜ ਵਚਨ ਦੁਬਾਰਾ ਪੜ੍ਹਨਾ।
ਪਰ ਉਹ ਸਾਡੇ ਅਪਰਾਧਾਂ ਲਈ ਕਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ, ਸਾਡੀ ਸ਼ਾਂਤੀ ਲਈ ਉਸ ਉੱਤੇ ਤਾੜਨਾ ਹੋਈ ਅਤੇ ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ।
ਹਾਂ ਜੀ ਹਾਂਜੀ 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 ਹਾਂਜੀ
ਅਸੀਂ ਸਾਰੇ ਭੇਡਾਂ ਵਾਂਗੂ ਭੁੱਲੇ ਫਿਰਦੇ ਸਾਂ, ਅਸੀਂ ਆਪਣੇ ਆਪਣੇ ਰਾਹਾਂ ਨੂੰ ਮੁੜੇ ਅਤੇ ਯਹੋਵਾ ਨੇ ਸਾਡੀ ਸਾਰਿਆਂ ਦੀ ਬਦੀ ਉਸ ਉੱਤੇ ਲੱਦੀ।
ਹਾਂ ਹਾਂ ਹਾਂਜੀ ਆਮੀਨ। ਇਧਰ ਵਚਨ 'ਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਬਾਰੇ ਯਸ਼ਾਇਆ ਬੋਲਦਾ ਹੈ, ਸਾਡੇ ਸਭਨਾਂ ਦੇ ਪਾਪ ਨੂੰ ਪਰਮੇਸ਼ਰ ਨੇ ਉਹਦੇ ਉੱਪਰ ਕੀ ਕਰਤਾ? ਜਿਹਨੂੰ ਸਮਝ ਆ ਰਿਹਾ ਬੋਲੀਏ। ਸਾਡੇ ਸਭਨਾਂ ਦੇ ਪਾਪ ਨੂੰ ਉਹਦੇ ਤੇ ਕੀ ਕਰਤਾ? ਜਿਸ ਪ੍ਰਕਾਰ ਕੋਈ ਜਾਨਵਰ ਤੇ ਜਦ ਭਾਰ ਲੱਦਦਾ, ਤੁਸੀਂ ਵੇਖਿਆ ਕੋਈ ਗੱਡਾ ਹੋਵੇ ਜਾਂ ਕਰੀ, ਉਹਨੂੰ ਪੁੱਛਦਾ ਵੀ ਤੇਰਾ ਵੇਟ ਕਿੰਨਾ ਮੈਂ ਰੱਖਾਂ। ਕਈ ਵਾਰੀ ਇੰਨਾ ਕੁ ਭਾਰ ਲੱਦ ਦਿੰਦੇ, ਪਰ ਫਿਰ ਵੀ ਜਾਨਵਰ ਆਪਣੀ ਜ਼ੁਬਾਨ ਕੀ ਨਹੀਂ ਕਰਦਾ, ਉਹ ਬੜੀ ਮੁਸ਼ਕਲ ਨਾਲ ਤੁਰਦਾ ਔਰ ਫਿਰ ਵੀ ਉਹਦਾ ਮਾਲਕ ਉਹਨੂੰ ਹੰਟਰ ਮਾਰਦਾ, ਭੱਜਦਾ ਕਿਉਂ ਨਹੀਂ ਤੂੰ? ਉਹਦੇ ਤੇ ਜਿਹੜਾ ਭਾਰ ਹੈ ਉਹ ਉਹਦੇ ਸਹਿਣੋਂ ਕੀ ਹੈ? ਮਨੁੱਖ ਹੋਵੇ ਤਾਂ ਬੋਲਦੇ ਵੀ ਯਾਰ ਭਾਰ ਬਹੁਤ ਅੱਛਾ ਹੌਲਾ ਕਰ, ਲੇਕਿਨ ਜਾਨਵਰ ਕਦੀ ਬੋਲਦਾ? ਤੇ ਵੇਖਿਆ ਜਿਹੜੇ ਅਗਰ ਤੁਸੀਂ ਜੰਮੂ ਸਾਈਡ ਜਾਓਗੇ ਤੇ ਇੱਧਰ ਗਧੀਆਂ ਨਾਲ ਇੱਟਾਂ ਜਾਂ ਬਜਰੀ ਢੋਂਦੇ ਗਾਂ ਚੜਾਈਆਂ ਤੇ, ਕਿਉਂਕਿ ਉੱਧਰ ਉੱਚ ਚੜਾਈ ਹੈ।
ਸਾਧਨ ਨਹੀਂ ਕੰਮ ਕਰਦੇ। ਜਾਨਵਰ ਬੋਲ ਨਹੀਂ ਸਕਦਾ, ਸਿਰਫ ਉਹਦਾ ਚਾਲ ਹੀ ਦੱਸਦੀ ਕਹਿੰਦੇ ਸਹਿਣੋ ਕੀ ਹੈ। ਸਾਡੇ ਸਭਨਾਂ ਦੇ ਪਾਪ ਦੇ ਭਾਰ ਨੂੰ ਪ੍ਰਭੂ ਯੀਸ਼ੂ ਤੇ ਲੱਦਿਆ ਗਿਆ ਔਰ ਉਸ ਨੇ ਸਾਡੇ ਪਾਪਾਂ ਦੇ ਬੋਝ ਨੂੰ ਆਪਣੇ ਉੱਪਰ ਕੀ ਕਰ ਲਿਆ? ਚੁੱਕ ਲਿਆ। ਅਸੀਂ ਤਾਂ ਕਿਸੇ ਦਾ ਬੋਝ ਦੋ ਦਿਨ ਨਹੀਂ ਚੱਕ ਸਕਦੇ। ਚੁੱਕ ਸਕਦੇ? ਬੋਲੀਏ ਜੀ। ਇਨਸਾਨ ਇਨਸਾਨ ਦਾ ਬੋਝ ਨਹੀਂ ਚੱਕ ਸਕਦਾ, ਇਨਸਾਨ ਇਨਸਾਨ ਦੇ ਭਾਰ ਨੂੰ ਨਹੀਂ ਚੱਕ ਸਕਦਾ। ਅੱਜ ਕੱਲ੍ਹ ਤਾਂ ਮਾਂ-ਬਾਪ ਬੱਚਿਆਂ ਨੂੰ ਬੋਝ ਲੱਗਦਾ। ਉਹ ਬੋਲਦਾ ਮੈਂ ਆਪਦੇ ਨਿਆਣਿਆਂ ਨੂੰ ਭਾਵੇਂ ਜੋ ਮਰਜ਼ੀ ਲੈ ਦਾਂ, ਪਰ ਮਾਂ ਪਿਓ ਨੂੰ ਕੋਈ ਚੀਜ਼ ਲੈ ਦੇਣ ਲੱਗੇ ਬੋਲਦੇ ਮੈਨੂੰ ਕੀ ਲੱਗਦਾ ਬੋਝ ਹੈ, ਰੋਟੀ ਦੇਣੀ ਕੀ ਲੱਗਦੀ ਹੈ। ਪਰ ਸ਼ੁਕਰ ਹੈ ਜਿਸ ਨੇ ਸਾਡੇ ਅਪਰਾਧਾਂ ਨੂੰ ਆਪਣੇ ਉੱਪਰ ਚੁੱਕ ਲਿਆ, ਸਾਡੇ ਪਾਪ ਦੇ ਸਾਰੇ ਭਾਰ ਨੂੰ ਪਰਮੇਸ਼ਰ ਨੇ ਮਸੀਹ ਤੇ ਲਾ ਦਿੱਤਾ। ਤੂੰ ਧਰਤੀ ਤੇ ਆਇਆ ਹੀ ਕਿਉਂ ਹੈ? ਸਾਰਾ ਪਾਪ ਸਾਡਾ ਤੂੰ ਆਪਣੇ ਤੇ ਉਠਾਉਣਾ ਹੈ। ਔਰ ਜਦ ਉਸਨੇ ਸਾਡਾ ਪਾਪ ਸਾਰਾ ਆਪਣੇ ਉੱਤੇ ਉਠਾਇਆ ਹੈ, ਤੋ ਬਾਈਬਲ ਪਰਮੇਸ਼ਰ ਦਾ ਕਲਾਮ ਕੀ ਬੋਲਦਾ ਹੈ? ਇਬਰਾਨੀ ਦੀ ਪੱਤਰੀ ਨੌ ਦਾ ਬਾਈ ਵਚਨ ਪੜਾਂਗੇ। ਇਬਰਾਨੀ ਨੌ ਦਾ ਬਾਈ।
ਅਤੇ ਸ਼ਰ੍ਹਾ ਦੇ ਅਨੁਸਾਰ ਲਗਭਗ ਸਾਰੀਆਂ ਵਸਤਾਂ ਲਹੂ ਨਾਲ ਸ਼ੁੱਧ ਕੀਤੀਆਂ ਜਾਂਦੀਆਂ ਹਨ ਅਤੇ ਬਿਨਾਂ ਲਹੂ ਵਹਾਏ ਮਾਫ਼ੀ ਹੁੰਦੀ ਹੀ ਨਹੀਂ।
ਹੂੰ ਹਾਂਜੀ। ਪਰਮੇਸ਼ਰ ਦਾ ਕਲਾਮ ਕਹਿੰਦਾ ਕਿ ਮਾਫੀ ਮਿਲਣੀ ਤੋਂ ਕੀ ਬਹਾਇਆ ਜਾਣਾ? ਖੂਨ ਬਹਾਇਆ ਜਾਣਾ ਹੈ। ਬੋਲੋ ਹਾਲੇਲੂਇਆ। ਸਾਡਾ ਪਾਪ ਜਦ ਯੀਸ਼ੂ ਮਸੀਹ ਤੇ ਲੱਦਿਆ ਗਿਆ, ਹੁਣ ਯੀਸ਼ੂ ਉਹਦੀ ਕੀਮਤ ਦੇਗਾ। ਅਦਨ ਦੇ ਬਾਗ ਚੋਂ ਆਦਮ ਨੂੰ ਬਾਹਰ ਕੱਢਦੇ ਸਮੇਂ ਜਾਨਵਰ ਕੱਟਿਆ ਗਿਆ। ਕੈਨ ਔਰ ਹਾਬਲ, ਪਰਮੇਸ਼ਰ ਹਾਬਲ ਪ੍ਰਭੂ ਸਾਨੂੰ ਜਾਨਵਰ ਲੈ ਕੇ ਗਿਆ। ਮੰਦਰ ਦੇ ਵਿੱਚ ਪਰਮੇਸ਼ਰ ਦੇ ਸੰਬੰਧ ਚ ਇਜ਼ਰਾਈਲੀ ਲੋਕ ਰੋਜ਼ ਜਾਨਵਰ ਕੱਟਦੇ ਐ। ਗਤਸਮਨੀ ਬਾਗ ਚ ਪ੍ਰਾਰਥਨਾ ਕਰਦਾ, ਪ੍ਰਾਰਥਨਾ ਕਰਦੇ ਸਮੇਂ ਪਹਿਲਾਂ ਬੋਲਦਾ, ਪਿਤਾ ਹੋ ਸਕੇ ਤਾਂ ਪਿਆਲਾ ਟਲ ਜਾਏ, ਲੇਕਿਨ ਬਾਅਦ ਚੋਂ ਕੀ ਬੋਲਦਾ? ਪਿਤਾ ਮੇਰੀ ਨਹੀਂ ਬਲਕਿ ਤੇਰੀ ਮਰਜ਼ੀ। ਉਸੇ ਛਣ ਇਨਸਾਨ ਉਸ ਪ੍ਰਭੂ ਯੀਸ਼ੂ ਦੇ ਉੱਪਰ ਪੂਰੀ ਮਾਨਵ ਜਾਤੀ ਦਾ ਪਾਪ ਉਹਦੇ ਉੱਪਰ ਲੱਦਿਆ ਗਿਆ। ਹੁਣ ਪਿਤਾ ਦੀ ਜੋ ਆਕਰੋਸ਼, ਜੋ ਇੱਕ ਪਾਪੀ ਇਨਸਾਨ ਨੂੰ ਸਜ਼ਾ ਮਿਲਣੀ ਹੈ, ਉਹ ਨਿਰਦੋਸ਼ ਯੀਸ਼ੂ ਆਪਣੇ ਉੱਤੇ ਲੈ ਰਿਹਾ ਹੈ, ਇਸ ਲਈ ਮੂੰਹ ਬੰਦ ਹੈ। ਆਪਾਂ ਤਾਂ ਮਿੰਟੋ ਮਿੰਟ ਆਪਣੀ ਸਫਾਈ ਪੇਸ਼ ਕਰਦੇ ਹਾਂ। ਆਪਾਂ ਤਾਂ ਝੂਠੇ ਹੋਈਏ ਤਾਂ ਵੀ ਆਪਣੀ ਸਫਾਈ ਕੀ ਕਰਦੇ ਹਾਂ ਕਿ ਮੈਨੂੰ ਕੋਈ ਕੀ ਨਾ ਕਰ ਦੇਵੇ ਝੂਠਾ। ਲੇਕਿਨ ਜਿਹੜਾ ਪਵਿੱਤਰ ਸੀ, ਜਿਹਨੇ ਕੋਈ ਗਲਤੀ ਕੀਤੀ ਨਹੀਂ, ਫਿਰ ਵੀ ਉਸਨੇ ਆਪਣਾ ਮੂੰਹ ਨਹੀਂ ਖੋਲਿਆ, ਬਲਕਿ ਆਪਣਾ ਮੂੰਹ ਬੰਦ ਕਰਕੇ ਰੱਖਿਆ। ਕਿਉਂ ਕੀਤਾ ਮੂੰਹ ਬੰਦ? ਪਿੱਛੇ ਉਹਦੇ ਇੱਕ ਮਿਸ਼ਨ ਚੱਲ ਰਿਹਾ। ਬੋਲੋ ਹਾਲੇਲੂਇਆ। ਇੱਕ ਕੰਮ ਜੋ ਚੱਲ ਰਿਹਾ ਹੈ, ਜੋ ਇਨਸਾਨ ਤੈਨੂੰ ਨਜ਼ਰ ਨਹੀਂ ਆ ਰਿਹਾ, ਲੇਕਿਨ ਥੋੜੇ ਸਮੇਂ ਬਾਅਦ ਤੈਨੂੰ ਨਜ਼ਰ ਆਏਗਾ, ਇਹ ਜੋ ਕਰੂਸ ਤੇ ਲਟਕਦਾ ਕਿਉਂ ਲਟਕਦਾ ਸੀ।
ਤੈਨੂੰ ਹੁਣ ਨਹੀਂ ਨਜ਼ਰ ਆ ਰਿਹਾ। ਇਸ ਲਈ ਕਰੂਸ ਤੇ ਲਟਕ ਸਾਹਿਬ ਬੋਲਦੇ, ਤੂੰ ਲੋਕਾਂ ਨੂੰ ਬਚਾਉਣਾ, ਆਪਣੇ ਨੂੰ ਬਚਾ, ਨੀਚੇ ਉਤਰ ਗਿਆ। ਫੇਰ ਵੀ ਮੂੰਹ ਕੀ ਰੱਖਿਆ? ਬੰਦ ਰੱਖਿਆ। ਥੱਪੜ ਮਾਰ ਕੇ ਬੋਲਦੇ, ਦੱਸ ਤੈਨੂੰ ਕਿੰਨੇ ਮਾਰਿਆ? ਫਿਰ ਵੀ ਬੋਲਦਾ। ਕਿਉਂ ਨਹੀਂ ਬੋਲਦਾ? ਇੱਕ ਕੰਮ ਚੱਲ ਰਿਹਾ ਹੈ, ਉਸ ਕੰਮ ਨੂੰ ਇਸਨੇ ਕੀ ਕਰਨਾ ਹੈ? ਸਭ ਬੋਲੇ, ਕੀ ਕਰਨਾ ਹੈ? ਉਸ ਕੰਮ ਨੂੰ ਇਸਨੇ ਕੀ ਕਰਨਾ ਹੈ? ਜਦ ਤੱਕ ਉਹ ਕੰਮ ਪੂਰਾ ਨਹੀਂ ਹੋਏਗਾ, ਆਪਣੀ ਜ਼ੁਬਾਨ ਨਹੀਂ ਖੋਲੇਗਾ। ਹੇ ਇਨਸਾਨ, ਤੂੰ ਜਿੰਨਾ ਮਰਜ਼ੀ ਨੂੰ ਤੰਗ ਕਰ ਲਾ, ਚਾਹੇ ਪਾਣੀ ਦੀ ਥਾਂ ਤੈਨੂੰ ਸਿਰਕਾ ਦੇ ਦੇ, ਤਾਂ ਵੀ ਇਹ ਤੇਰੇ ਵਿਰੁੱਧ ਨਹੀਂ ਬੋਲੇਗਾ, ਕਿਉਂਕਿ ਇੱਕ ਕੰਮ ਪੂਰਾ ਕਰ ਲਿਆ ਹੈ, ਉਹ ਕਰਨ ਤੋਂ ਬਿਨਾਂ ਹਟੇਗਾ ਨਹੀਂ। ਬੋਲੋ ਹਾਲੇਲੂਇਆ। ਉਹ ਕੰਮ ਕਿਹੜਾ ਹੈ? ਹੇ ਪਾਪੀ ਜਗਤ ਤੇਰੀ ਕੀਮਤ ਦੇਣ ਦੇ ਲਈ ਕਰੂਸ ਤੇ ਲਟਕ ਰਿਹਾ ਹੈ। ਹੇ ਇਨਸਾਨ, ਤੇਰੇ ਲਈ ਖੁਦ ਬਲੀਦਾਨ ਹੋ ਰਿਹਾ। ਇੰਨੇ ਜਾਨਵਰ ਕੱਟੇ ਗਏ ਤਾਂ ਵੀ ਹਜੇ ਤੱਕ ਪਾਪ ਖਤਮ ਨਹੀਂ ਹੋਇਆ। ਇਹ ਆਖਰੀ ਜਗਤ ਦਾ ਮੇਮਣਾ ਬਲੀਦਾਨ ਹੋਣ ਤੋਂ ਬਾਅਦ ਹੁਣ ਕਿਸੇ ਨੂੰ ਜਾਨਵਰ ਕੱਟਣ ਦੀ ਲੋੜ ਨਹੀਂ ਹੈ, ਬਲਕਿ ਜੋ ਇਹਦੇ ਉੱਤੇ ਵਿਸ਼ਵਾਸ ਕਰੇਗਾ ਉਹ ਸਦਾ ਦਾ ਜੀਵਨ ਪਾਏਗਾ। ਬੋਲੋ ਹਾਲੇਲੂਇਆ। ਹੁਣ ਜੋ ਇਹਦੇ ਉੱਪਰ ਵਿਸ਼ਵਾਸ ਕਰੇਗਾ ਉਹ ਨਰਕ 'ਚ ਨਹੀਂ ਬਲਕਿ ਸਵਰਗ 'ਚ ਜਾਏਗਾ। ਇਸੇ ਲਈ ਜਦ ਸਭ ਕੀਮਤ ਦੇਣ ਤੋਂ ਬਾਅਦ ਯੀਸ਼ੂ ਨੇ ਕੀ ਬੋਲਿਆ? ਸਭ ਕੁਝ ਕੀ ਹੋਇਆ? ਸਭ ਕੁਝ ਪੂਰਾ ਹੁੰਦੇ ਸਮੇਂ ਇੱਕ ਹੋਰ ਘਟਨਾ ਬੀਤੀ। ਪ੍ਰਭੂ ਦੇ ਕਲਾਮ ਚ ਪੜਾਂਗੇ ਮੱਤੀ ਸਤਾਈ ਦਾ ਪੰਜਾਹ ਔਰ ਇਕਵੰਜਾ ਵਚਨ। ਮੱਤੀ ਸਤਾਈ ਦਾ ਪੰਜਾਹ ਔਰ ਇਕਵੰਜਾ ਵਚਨ।
ਯੀਸ਼ੂ ਨੇ ਫੇਰ ਉੱਚੀ ਆਵਾਜ਼ ਨਾਲ ਪੁਕਾਰ ਕੇ ਜਾਨ ਦੇ ਦਿੱਤੀ।
ਹਾਂਜੀ।
ਅਤੇ ਵੇਖੋ, ਹੈਕਲ ਦਾ ਪਰਦਾ ਉੱਪਰੋਂ ਲੈ ਕੇ ਹੇਠਾਂ ਤਾਈਂ ਪਾਟ ਕੇ।
ਆਮੀਨ, ਬੋਲੋ ਹਾਲੇਲੂਇਆ। ਜਦ ਯੀਸ਼ੂ ਨੇ ਉੱਚੀ ਦੇਣੇ ਆਵਾਜ਼ ਦਿੱਤੀ, ਹੁਣ ਧਿਆਨ ਦੇ ਕੇ ਸਮਝਣਾ ਬਾਈਬਲ ਦੀ ਇੱਕ ਇੱਕ ਬਰੀਕੀ ਨੂੰ। ਜਦ ਕੋਈ ਵੀ ਇਨਸਾਨ ਮਰਦਾ ਹੈ ਤਾਂ ਆਵਾਜ਼ ਨਹੀਂ ਨਿਕਲਦੀ। ਕਦੀ ਵੇਖਿਆ? ਕਦੀ ਮਰਨ ਵਾਲੇ ਦੀ ਜਲਦੀ ਕੀ ਨਹੀਂ ਨਿਕਲਦੀ? ਆਵਾਜ਼ ਨਹੀਂ ਨਿਕਲਦੀ। ਉਹ ਬੋਲਦੇ ਸੁੱਤੇ ਦਾ ਸੁੱਤਾ ਹੀ ਕੀ ਹੋ ਗਿਆ? ਇੱਕ ਹੈ ਜਿਹੜਾ ਆਵਾਜ਼ ਦੇ ਕੇ ਜਾ ਰਿਹਾ, ਇਹ ਜਾ ਰਿਹਾ, ਮਰ ਨਹੀਂ ਲੱਗਾ, ਗਰਜ ਕੇ ਜਾ ਰਿਹਾ। ਬੋਲੋ ਹਾਲੇਲੂਇਆ। ਇਹ ਮਰਨ ਨਹੀਂ ਲੱਗਾ ਬਲਕਿ ਪ੍ਰਾਣ ਤਿਆਗਣ ਲੱਗਾ। ਕੀ ਮਾਰੀ? ਉੱਚੀ ਬੋਲੋ ਹਾਲੇਲੂਇਆ। ਕਦੀ ਮਰਨ ਵਾਲੇ ਦੀ ਆਵਾਜ਼ ਨਿਕਲੀ? ਤੁਸੀਂ ਸਮਝਦੇ ਸਰ, ਬੜੇ ਬੈਠੇ ਉਮਰ ਵਾਲੇ ਬੈਠੇ। ਹਾਂਜੀ, ਹਾਂ ਜਾਂ ਨਾ ਭੈਣੋ, ਭਾਈ, ਅਗਰ ਤੁਸੀਂ ਇੱਥੇ ਹੋ ਤਾਂ ਹਾਂਜੀ। ਕਦੀ ਮਰਨ ਵਾਲੇ ਦੇ ਕੀ ਨਹੀਂ ਪਤਾ ਲੱਗਦਾ? ਉਹ ਕਹਿੰਦੇ ਇੱਥੇ ਮੰਜੇ ਦੇ ਕੋਲੇ ਸੀ ਬਜ਼ੁਰਗ ਦੇ, ਹੁਣੇ ਮਾੜਾ ਪਾਸੇ ਹੋਏ ਆ, ਸਾਹ ਕੀ ਹੋ ਗਿਆ? ਲੇਕਿਨ ਇਹ ਜਿਹੜਾ ਚੱਲਿਆ ਨਾ, ਇਹ ਚੁੱਪ ਕੀਤੀ ਨਹੀਂ ਚੱਲਿਆ, ਆਵਾਜ਼ ਮਾਰ ਕੇ ਚੱਲਿਆ। ਔਰ ਇਹਦੀ ਆਵਾਜ਼ ਪੂਰੀ ਸ੍ਰਿਸ਼ਟੀ ਸੁਣੇਗੀ। ਹੁਣ ਇਹਦੀ ਆਵਾਜ਼ ਕੌਣ ਸੁਣੇਗੀ? ਬੋਲੋ ਹਾਲੇਲੂਇਆ। ਇਹਦੀ ਆਵਾਜ਼ ਕੌਣ ਸੁਣੇਗੀ? ਲਿਖਿਆ ਜਦ ਇਹਨੇ ਉੱਚੀ ਦੇ ਨਾਲ ਆਵਾਜ਼ ਦਿੱਤੀ, ਮੈਂ ਵਿਸ਼ਵਾਸ ਕਰਦਾ ਆਵਾਜ਼ ਕੀ ਦਿੱਤੀ ਹੋਣੀ? Sab kuch pura Hoya। ਕੀ ਆਵਾਜ਼ ਦਿੱਤੀ? ਕੀ ਆਵਾਜ਼ ਦਿੱਤੀ? Sab kuch pura Hoya। ਔਰ ਇਹ ਆਵਾਜ਼ ਸੁਣਦਿਆਂ ਸਾਰ ਸ੍ਰਿਸ਼ਟੀ ਕੰਬਣਾ ਸ਼ੁਰੂ ਹੋ ਗਈ। ਪੜ੍ਹ ਲਓ ਅੱਗੇ, ਪੂਰਾ ਪੜ੍ਹ ਦਿਓ। ਹੈਕਲ ਦਾ ਪਰਦਾ, ਹਾਂਜੀ ਹਾਂਜੀ,
ਅਤੇ ਵੇਖੋ, ਹੈਕਲ ਦਾ ਪਰਦਾ ਉੱਪਰੋਂ ਲੈ ਕੇ ਹੇਠਾਂ ਤਾਈਂ ਪਾਟ ਕੇ ਦੋ ਹੋ ਗਿਆ।
ਸਭ ਤੋਂ ਪਹਿਲਾ ਕੰਮ ਕਿਹੜਾ ਹੈ? ਜਦ ਇਹਨੇ ਆਵਾਜ਼ ਦਿੱਤੀ, ਹੈਕਲ ਦਾ ਪਰਦਾ ਉੱਪਰ ਤੋਂ ਲੈ ਕੇ ਨੀਚੇ ਤੱਕ ਕੀ ਹੋ ਗਿਆ? ਉਹ ਕਿਹੜਾ ਪਰਦਾ? ਜਿਹੜਾ ਪਵਿੱਤਰ ਸਥਾਨ ਔਰ ਅਤੀ ਪਵਿੱਤਰ ਸਥਾਨ ਦੇ ਵਿਚਕਾਰ ਇੱਕ ਪਰਦਾ ਸੀ, ਉਹ ਪਰਦਾ ਉੱਪਰ ਤੋਂ ਲੈ ਕੇ ਨੀਚੇ ਤੱਕ ਫਟ ਗਿਆ। ਇਹਦੀ ਆਵਾਜ਼ ਮੰਦਰ ਤੱਕ ਪਹੁੰਚ ਗਈ ਔਰ ਪਰਦੇ ਨੇ ਆਵਾਜ਼ ਨੂੰ ਪਹਿਚਾਨ ਲਈ। ਇਹਦੀ ਆਵਾਜ਼ 'ਚ ਸ਼ਕਤੀ ਹੈ। ਕਿਸੇ ਨੇ ਜਾ ਕੇ ਦੋ ਹਿੱਸੇ ਨਹੀਂ ਕੀਤਾ ਉਹਨੂੰ। ਸਮਝ ਆ ਰਿਹਾ ਜਾਂ ਨਹੀਂ? ਕਿਸੇ ਨੇ ਜਾ ਕੇ ਉਹਨੂੰ ਕੈਂਚੀ ਨਾਲ ਨਹੀਂ ਕੱਟਿਆ, ਆਵਾਜ਼ ਹੀ ਗਈ ਤਾਂ ਪਰਦਾ ਦੋ ਭਾਗ ਹੋ ਗਿਆ, ਉੱਪਰ ਤੋਂ ਲੈ ਕੇ ਦੋ ਹਿੱਸੇ ਫਟ ਗਿਆ। ਇਹ ਪਰਦਾ ਫਟਿਆ ਕੀ ਦੱਸਦਾ ਹੈ? ਹੇ ਇਨਸਾਨ, ਤੇਰੇ ਔਰ ਮੇਰੇ ਵਿਚਕਾਰ ਦਾ ਪਰਦਾ ਖਤਮ ਹੈ। ਪਰਮੇਸ਼ਰ ਬੋਲਦਾ, ਹੇ ਪਾਪੀ ਇਨਸਾਨ, ਤੂੰ ਸਿੱਧਾ ਮੇਰੇ ਕੋਲ ਮੰਦਰ ਚ ਅੰਦਰ ਆ ਸਕਦਾ। ਹੁਣ ਪਰਦੇ ਦੀ ਕੀ ਨਹੀਂ ਹੈ, ਤੇਰੇ ਲਈ ਦਰਵਾਜ਼ਾ ਖੁੱਲ ਚੁੱਕਾ ਹੈ। ਪਹਿਲਾ ਨੰਬਰ। ਦੂਜਾ ਨੰਬਰ ਕੀ ਹੋਇਆ? ਪੜ੍ਹੀਏ।
ਅਤੇ ਧਰਤੀ ਕੰਬੀ।
ਅਤੇ ਧਰਤੀ ਕੀ ਹੋ ਗਈ? ਇਹ ਜਿਹੜਾ ਗਰਜਿਆ ਨਾ, ਇਹ ਕੌਣ ਹੈ? ਯਹੂਦਾ ਦਾ ਬੱਬਰ ਸ਼ੇਰ ਹੈ। ਸਰੀਰ ਹੀ ਕਰੂਸ ਤੇ ਲਟਕਦਾ, ਇਹ ਸਰੀਰ ਚੋਂ ਖੂਨ ਵਹਿ ਰਿਹਾ ਹੈ, ਇਹ ਸਰੀਰ ਚ ਸਰੀਰ ਚ ਤਕਲੀਫ ਹੈ, ਲੇਕਿਨ ਅੰਦਰ ਕੌਣ ਹੈ? ਈਸ਼ਵਰਤਾਈ ਪੂਰੀ ਮਹਿਮਾ ਉਹਦੇ ਚ ਵਾਸ ਕਰਦੀ ਸੀ। ਜਿਹਨਾਂ ਨੂੰ ਸਮਝ ਆ ਰਿਹਾ ਬੋਲੋ ਹਾਲੇਲੂਇਆ, ਹਾਲੇਲੂਇਆ। ਇਹ ਸਰੀਰ ਜਿਹੜਾ ਲਟਕ ਰਿਹਾ ਉਹੀ ਹੈ, ਲੇਕਿਨ ਅੰਦਰ ਯਹੂਦਾ ਦਾ ਬੱਬਰ ਸ਼ੇਰ ਜਦ ਗਰਜਿਆ, ਪਰਦਾ ਫਟ ਗਿਆ। ਦੂਜਾ ਨੰਬਰ, ਧਰਤੀ ਕੀ ਹੋ ਗਈ? ਧਰਤੀ ਕੰਬਣਾ ਕੋਈ ਮਾਮੂਲੀ ਗੱਲ ਨਹੀਂ ਹੈ, ਉਹਦੀ ਆਵਾਜ਼ 'ਚ ਸ਼ਕਤੀ ਹੈ। ਧਰਤੀ ਨੇ ਆਪਣੇ ਸ੍ਰਿਸ਼ਟੀਕਰਤਾ ਦੀ ਆਵਾਜ਼ ਨੂੰ ਪਹਿਚਾਨ ਲਿਆ। ਇਹ ਉਹ ਆਵਾਜ਼ ਜਦ ਉਸਨੇ ਕਿਸ਼ਤੀ 'ਚ ਖੜ੍ਹੇ ਹੋ ਕੇ ਬੋਲਿਆ ਥੰਮ ਜਾ, ਤੂਫਾਨ ਥੰਮ ਗਿਆ ਸੀ। ਅੱਜ ਵੀ ਉਹੀ ਆਵਾਜ਼ ਹੈ। ਇਹ ਨਹੀਂ ਕਿ ਕਰੂਸ ਤੇ ਲਟਕਦਾ ਤੇ ਆਵਾਜ਼ ਢਿੱਲੀ ਹੋ ਗਈ ਹੈ। ਇਸ ਲਈ ਸਲੀਬੀ ਕਥਾ 'ਚ ਪੂਰਾ ਪੜ੍ਹ, ਇੱਕ ਵਾਰ ਵੀ ਯੀਸ਼ੂ ਰੋਇਆ ਨਹੀਂ। ਸਾਨੂੰ ਬੁਖਾਰ ਚੜ੍ਹ ਜਾਏ, ਅਸੀਂ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ, ਨੱਕ ਪੀੜ ਢਿੱਡ ਪੀੜ ਹੁੰਦਾ ਹੋਵੇ ਨਾ, ਸਾਡੇ ਅੱਥਰੂ ਨਹੀਂ ਮੁੱਕਦੇ। ਸਲੀਬੀ ਇੰਨਾ ਦੁੱਖ ਉਠਾਉਣ ਵਾਲਾ ਯੀਸ਼ੂ ਇੱਕ ਵਾਰ ਵੀ ਕੀ ਨਹੀਂ ਕੀਤਾ।
ਲਾਜ਼ਰ ਦੀ ਕਬਰ ਤੇ ਰੋਇਆ ਸੀ, ਇੱਕ ਮੁਰਦ ਇਹ ਲਾਜ਼ਰ ਦੀ ਕਬਰ ਤੇ ਜਾ ਕੇ ਰੋਇਆ ਸੀ, ਲੇਕਿਨ ਜਦ ਖੁਦ ਇੰਨੀ ਕੀਮਤ ਦੇ ਰਿਹਾ ਇੱਕ ਵਾਰ ਵੀ ਰੋਇਆ ਨਹੀਂ। ਕਿਉਂ ਨਹੀਂ ਰੋਇਆ? ਇਹ ਕੀਮਤ ਦੇ ਰਿਹਾ ਹੈ। ਕੀ ਦੇ ਰਿਹਾ ਹੈ? ਬੋਲੋ ਹਾਲੇਲੂਇਆ। ਧਰਤੀ ਹਿੱਲੀ। ਹਾਂਜੀ।
ਅਤੇ ਪੱਥਰ ਤਿੜਕ ਗਏ।
ਪੱਥਰ 'ਚ ਕੀ ਹੋ ਗਈ? ਤੁਸੀਂ ਇਹ ਵੇਖ ਲਓ ਫਿਰ, ਜਦੋਂ ਬਹੁਤ ਵੱਡਾ ਕਿਤੇ ਬਲਾਸਟ ਹੁੰਦਾ ਨਾ, ਉਦੋਂ ਬੰਬ, ਜਦੋਂ ਬੰਬ ਜਾ ਕੇ ਉੱਥੇ ਬਲਾਸਟ ਕਰਦੇ, ਉਦੋਂ ਜਾ ਕੇ ਪੱਥਰ ਟੁੱਟਦੇ, ਤੇੜਾਂ ਆਉਂਦੀਆਂ। ਇਹਦਾ ਮਤਲਬ ਇਹਦੀ ਆਵਾਜ਼ ਚਟਾਨਾਂ ਨੂੰ ਚੀਰਦੀ ਦਾਊਦ ਬੋਲਦਾ ਹੈ। ਆਵਾਜ਼ ਬੋਲਦੇ ਸਮੇਂ ਹੀ ਪੱਥਰ ਕੀ ਹੋ ਗਏ? ਤਿੜਕ ਗਏ। ਅੱਗੇ।
ਅਤੇ ਕਬਰਾਂ ਖੁੱਲ ਗਈਆਂ।
ਕਬਰਾਂ ਕੀ ਹੋ ਗਈਆਂ?
ਖੁੱਲ ਗਈਆਂ।
ਕਬਰਾਂ ਖੁੱਲ ਗਈਆਂ। ਹਾਂਜੀ।
ਅਤੇ ਸੁੱਤੇ ਹੋਏ ਸੰਤਾਂ ਦੀਆਂ ਬਥੇਰੀਆਂ ਲੋਥਾਂ ਉਠਾਈਆਂ ਗਈਆਂ।
ਹਾਂਜੀ। ਆਮੀਨ, ਬੋਲੋ ਹਾਲੇਲੂਇਆ।
ਹਾਲੇਲੂਇਆ।
ਕਈਆਂ ਸਾਲਾਂ ਤੋਂ ਮਰੇ ਸੰਤ ਵੀ ਯੀਸ਼ੂ ਦੀ ਆਵਾਜ਼ ਸੁਣ ਕੇ ਕਬਰਾਂ ਖੁੱਲ ਗਈਆਂ, ਮੁਰਦੇ ਜਿੰਦਾ ਹੋ ਗਏ। ਪੂਰੀ ਸ੍ਰਿਸ਼ਟੀ 'ਚ ਹਲਚਲ ਮਚ ਗਈ ਹੈ। ਮੁਰਦਿਆਂ 'ਚ ਵੀ ਕੀ ਆ ਗਈ? ਸੰਤ ਕਈ ਮਰੇ ਉੱਠ ਪਏ। ਔਰ ਅੱਗੇ।
ਅਤੇ ਉਹਦੇ ਜੀ ਉੱਠਣ ਦੇ ਪਿੱਛੋਂ ਉਹ ਕਬਰਾਂ ਵਿੱਚੋਂ ਨਿਕਲ ਕੇ ਪਵਿੱਤਰ ਸ਼ਹਿਰ ਦੇ ਅੰਦਰ ਚਲੇ ਗਏ ਅਤੇ ਬਹੁਤਿਆਂ ਨੂੰ ਵਿਖਾਈ ਦਿੱਤੇ।
ਹਾਂਜੀ। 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 ਹੁਣ ਧਿਆਨ ਦੇ ਸਮੇਂ ਇਹ ਕਿਤੇ ਘਟਨਾ ਨਹੀਂ ਬੀਤੀ, ਜਿਹੜੇ ਲੋਕ ਮਰਿਆਂ 'ਚ ਜਿੰਦੇ ਹੋਏ ਸੀ ਨਾ, ਉਹ ਉੱਠ ਕੇ ਸ਼ਹਿਰ 'ਚ ਗਏ ਤੇ ਲੋਕਾਂ ਨੂੰ ਵਿਖਾਈ ਵੀ ਦਿੱਤੇ, ਹੈਰਾਨ ਹੋ ਗਏ, ਉਹ ਫਲਾਨਾ ਬੰਦਾ, ਇਹਨੂੰ ਮਰੇ ਤਾਂ ਪੰਜ ਸਾਲ ਹੋ ਗਏ ਸੀ, ਇਹ ਕਿੱਥੋਂ ਆ ਗਿਆ? ਇਹਨੂੰ ਮਰੇ ਤਾਂ ਦਸ ਸਾਲ ਹੋ ਗਏ, ਇਹ ਕਿੱਧਰੋਂ ਆ ਗਿਆ? ਉਹ ਇਹ ਤਾਂ ਫਲਾਨਾ ਵਾ। ਅਗਰ ਅੱਜ ਆਪਣੇ ਸਾਹਮਣੇ ਕੋਈ ਮਰਿਆ ਬੰਦਾ ਉੱਠ ਕੇ ਆ ਜਾਏ, ਬੋਲੋ, ਸਾਡੀ ਹਾਲਤ ਵੈਸੇ ਵਿਗੜ ਜਾਣੀ। ਬੋਲੋ, ਹਾਂ ਜਾਂ ਨਾ? ਇਸ ਲਈ ਨਾ ਲਾ- ਉਹ ਧਣੀ ਬੋਲਦਾ ਲਾਜ਼ਰ ਨੂੰ ਭੇਜ, ਪਰਮੇਸ਼ਰ ਬੋਲਦਾ ਲਾਜ਼ਰ ਨੂੰ ਨਹੀਂ ਭੇਜਣਾ, ਮੂਸਾ ਵਰਗੇ ਦਾਸ ਹੈਗੇ ਆ। ਜੇ ਲਾਜ਼ਰ ਵਰਗਾ ਉੱਠ ਕੇ ਚਲਾ ਗਿਆ ਤਾਂ ਵੀ ਵਿਸ਼ਵਾਸ ਨਹੀਂ ਕਰਨਾ, ਇਹਨਾਂ ਕਹਿਣਾ ਭੂਤ ਹੀ ਹੈ। ਅਗਰ ਅੱਜ ਕੋਈ ਮੁਰਦੇ ਚ ਉੱਠ ਕੇ ਅੱਜ ਵਿਸ਼ਵਾਸ, ਉਸ ਸਮੇਂ ਵੀ ਯੀਸ਼ੂ ਦੇ ਪ੍ਰਾਣ ਤਿਆਗ ਦੇ ਸਮੇਂ, ਆਵਾਜ਼ ਦਿੰਦੇ ਸਮੇਂ ਕਬਰਾਂ ਖੁੱਲੀਆਂ ਔਰ ਕਿੰਨੇ ਪਰਮੇਸ਼ਰ ਦੇ ਲੋਕ ਜਿੰਦਾ ਹੋ ਕੇ ਜਿਹੜੇ ਸ਼ਹਿਰ ਯਰੂਸ਼ਲਮ 'ਚ ਫਿਰਦੇ ਆ। ਹੈਰਾਨ ਹੈ। ਇੱਕ ਹੈ ਜਿਹੜਾ ਉਸ ਸਮੇਂ ਪ੍ਰਾਣ ਤਿਆਗ ਰਿਹਾ, ਖੁਦ ਕੀ ਖੁਦ ਮਰ ਰਿਹਾ ਔਰ ਕਈਆਂ ਨੂੰ ਜੀਵਨ ਦੇ ਰਿਹਾ ਹੈ। ਕਿਹਨਾਂ ਨੂੰ ਸਮਝ ਆਈ? ਖੁਦ ਪ੍ਰਾਣ ਤਿਆਗ ਰਿਹਾ ਔਰ ਅਨੇਕਾਂ ਨੂੰ ਕੀ ਦੇ ਕੇ ਜਾ ਰਿਹਾ ਹੈ? ਮੁਰਦੇ ਉੱਠ ਕੇ ਮਾਰੀ ਛਾਲ ਕਬਰਾਂ 'ਚ ਨਿਕਲ ਕੇ, ਕਫਨ ਬੱਧੇ ਹੋਣਗੇ, ਕਫਨ ਹੋਣਗੇ, ਕਿੱਧਰ ਫਿਰਦੇ ਆ? ਮੈਂ ਵਿਸ਼ਵਾਸ ਕਰਦਾ ਯਰੂਸ਼ਲਮ 'ਚ ਵੀ ਹਲਚਲ ਮਚ ਗਈ ਹੋਣੀ। ਸ਼ੇਰ ਆ ਜੇ ਤਾਂ ਪੂਰਾ ਜ਼ਿਲ੍ਹਾ ਬੰਦ ਹੋ ਜਾਂਦਾ ਵੀ ਕੌਣ ਆ ਗਿਆ। ਔਰ ਇਧਰ ਮੁਰਦੇ ਉੱਠ ਕੇ ਕਿੱਧਰ ਫਿਰਦੇ ਆ? ਯਰੂਸ਼ਲਮ 'ਚ। ਬੋਲੋ ਹਾਲੇਲੂਇਆ। ਔਰ ਯਰੂਸ਼ਲਮ ਦਾ ਹਾਲ ਵੇਖ ਲਓ ਕੀ ਬਣਿਆ ਹੋਣਾ। ਇਹ ਸਾਰਾ ਕੰਮ ਕਿਹਨੇ ਪੂਰਾ ਕੀਤਾ? ਯੀਸ਼ੂ ਨੇ। ਤਾਂ ਹੀ ਲਿਖਿਆ ਕਰੂਸ ਤੇ ਕੀ ਬੋਲਦਾ, ਸਭ ਕੁਝ ਕੀ ਹੋਇਆ?
ਸਭ ਕੁਝ ਕੀ ਪੂਰਾ ਹੋਇਆ? ਉਹ ਰਿਸ਼ਤਾ ਹੁਣ ਵਾਰ-ਵਾਰ ਸਾਨੂੰ ਜਾਨਵਰ ਕੱਟਣ ਦੀ ਲੋੜ ਨਹੀਂ, ਬਾਰ-ਬਾਰ ਜਾ ਕੇ ਖੂਨ ਬਹਾਉਣ ਦੀ ਲੋੜ ਨਹੀਂ। ਇੱਕ ਵਾਰ ਹੀ ਮੇਰਾ ਮੁਕਤੀਦਾਤਾ ਯੀਸ਼ੂ ਮੇਰੇ ਲਈ ਬਲੀਦਾਨ ਹੋਇਆ ਹੈ, ਇੱਕ ਵਾਰ ਹੀ ਮੇਰੇ ਲਈ ਉਹਨੇ ਕੀਮਤ ਦੇਤੀ ਹੈ। ਹੁਣ ਮੈਨੂੰ ਉਹਦੇ ਸ- ਉਹਦੇ ਸਾਹਮਣੇ ਸਿਰਫ ਇੱਕ ਹੀ ਕੰਮ ਕਰਨਾ, ਮੈਂ ਰੋਜ਼ ਉਹਦੇ ਭੈ ਨਾਲ ਉਹਦੀ ਇੱਛਾ ਨੂੰ ਪੂਰਾ ਕਰਨਾ ਹੈ। ਬੋਲੋ ਹਾਲੇਲੂਇਆ। ਇਸ ਲਈ ਆਪਾਂ ਵਚਨ ਚ ਅੱਜ ਸਿੱਖਿਆ ਹੈ, ਛੇਵੀਂ ਗੱਲ, ਸਭ ਕੁਝ ਕੀ ਹੋਇਆ? ਉਹਨੂੰ ਆਦਮ ਨੂੰ ਜਾਨਵਰ ਕੱਟ ਕੇ ਕੱਪੜਾ ਪਹਿਨਾਇਆ ਗਿਆ, ਚਮੜੇ ਦੇ ਵਸਤਰ ਪਵਾਏ ਗਏ, ਇਜ਼ਰਾਈਲੀ ਲੋਕਾਂ ਦੇ ਪਾਪ ਢੱਕੇ ਜਾਂਦੇ ਸੀਗੇ। ਔਰ ਅੱਜ ਇੱਕ ਵਾਰ ਹੀ ਉਸਨੇ ਆਪਣੇ ਲਹੂ ਨਾਲ ਤੁਹਾਨੂੰ ਸਾਨੂੰ ਧੋ ਕੇ ਕੀ ਕਰਤਾ ਹੈ। ਇਸ ਲਈ ਅਸੀਂ ਉਸ ਦੇ ਲਹੂ ਦੀ ਕੀਮਤ ਨੂੰ ਸਮਝਣਾ ਹੈ। ਇਸ ਲਈ ਅੱਜ ਵੀ ਸ਼ੈਤਾਨ ਡਰਦਾ ਤਾਂ ਸਿਰਫ ਯੀਸ਼ੂ ਦੇ ਲਹੂ ਤੋਂ। ਕਿਉਂ? ਕਿਉਂਕਿ ਯੀਸ਼ੂ ਦੇ ਲਹੂ 'ਚ ਪਾਪ ਨਹੀਂ ਹੈ। ਇਸ ਲਈ ਯੀਸ਼ੂ ਮਸੀਹ ਦੇ ਲਹੂ ਦੀ ਜਦ ਬੋਲਦਾ ਸਾਰ ਸ਼ੈਤਾਨ ਦਾ ਰਾਜ ਹਿਲਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਸ਼ੈਤਾਨ ਕੀ ਬੋਲੇਗਾ? ਤੂੰ ਯੀਸ਼ੂ ਦੇ ਲਹੂ ਦੀ ਜੇ ਹਾਲੇਲੂਇਆ ਨਾ ਕਰ, ਬਸ ਚੁੱਪ ਹੀ ਬੈਠਾ ਰਹਿ। ਜਿਨ੍ਹਾਂ ਦਾ ਮੂੰਹ ਨਹੀਂ ਨਾ ਪ੍ਰਾਰਥਨਾ ਨਹੀਂ ਖੋਲਦਾ, ਉਹਨਾਂ ਨੂੰ ਦੁਸ਼ਟ ਨੇ ਜਕੜਿਆ। ਸਮਝ ਆਈ? ਮੈਂ ਇੱਕ ਵਾਰ ਫੇਰ ਬੋਲਦਾ, ਜਿਨ੍ਹਾਂ ਦੀ ਆ ਜ਼ਬਾਨ ਪਰਮੇਸ਼ਰ ਦੀ ਮਹਿਮਾ ਲਈ ਖੁੱਲਦੀ ਨਹੀਂ, ਉਹ ਕਾਹਦੇ ਜਕੜੇ ਆ? ਆਜ਼ਾਦ ਹੋਣਾ। ਉਹਨਾਂ ਨੂੰ ਲੂੰਬੜੀ ਨੇ ਫੜਿਆ ਕਿ ਤੂੰ ਆਪਣੇ ਮੂੰਹ ਤੋਂ ਕੀ ਨਹੀਂ ਕਰਨਾ, ਮਹਿਮਾ ਨਹੀਂ ਕਰਨੀ। ਸਾਡਾ ਸਰੀਰ ਪਰਮੇਸ਼ਰ ਦਾ ਮੰਦਰ ਹੈ। ਇਸ ਮੰਦਰ 'ਚ ਪਰਮੇਸ਼ਰ ਦੀ ਮਹਿਮਾ ਹੋਣਾ ਹੈ। ਸਿਰ ਤੋਂ ਲੈ ਕੇ ਪੈਰਾਂ ਤੱਕ ਪਰਮੇਸ਼ਰ ਦੀ ਮਹਿਮਾ ਲਈ ਅਸੀਂ ਖੜੇ ਹੋਣਾ। ਇਸ ਲਈ ਆਪਾਂ ਛੇਵੀਂ ਗੱਲ ਸਿੱਖੀ, ਪ੍ਰਭੂ ਯੀਸ਼ੂ ਨੇ ਕਰੂਸ ਤੇ ਸਭ ਕੁਝ ਕੀ ਕੀਤਾ? ਪੂਰਾ ਕੀਤਾ। ਪ੍ਰਭੂ ਨਾ ਵਚਨ ਦਾ ਆਸ਼ੀਰਵਾਦ ਦੇ।